2027 ਚ ਬੀਜੇਪੀ ਦਾ ਕੀ ਬਣੂਗਾ? ਲਓ ਚੱਕੋ, ਇੱਕ ਹੋਰ ਸਵਾਲ ਆ ਗਿਆ ਜੀ 2027।
ਤੇ ਇੱਕ ਸਵਾਲ ਮਿੰਟੂ ਜੀ ਹੋਰ ਵੀ ਹੈ ਕਾਫੀ ਸਾਰੇ ਦੋਸਤਾਂ ਦਾ, ਚਲੋ ਮੈਂ ਹੁਣ ਹਾਲਾਂਕਿ ਟਾਈਮ ਲੰਘਿਆ ਜਾ ਰਿਹਾ, ਪਰ ਮੈਂ ਸਵਾਲ ਕਰ ਹੀ ਦਿੰਦਾ।
ਹਾਂਜੀ,
ਇਹ ਕਹਿੰਦੇ ਕਿ ਜੇ ਮਜੀਠੀਆ ਸਾਹਿਬ ਹੁੰਦੇ ਤੇ ਕਹਿੰਦੇ ਵੀ ਇਲੈਕਸ਼ਨ ਦਾ ਰਿਜ਼ਲਟ ਹੋਰ ਹੋਣਾ ਸੀ।
ਮੈਂ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਜੀ, ਸ਼ਾਇਦ ਤੁਹਾਨੂੰ ਯਾਦ ਹੋਏਗਾ ਜਾਂ ਆਡੀਅੰਸ ਦੇ ਵਿੱਚੋਂ ਕਿਸੇ ਨੂੰ ਯਾਦ ਹੋਏਗਾ ਕਿ ਬਈ ਬਿਕਰਮ ਮਜੀਠੀਏ ਦਾ ਬੇਸ ਹੈ ਮਾਝੇ ਦੇ ਵਿੱਚ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ ਹੂੰ
ਪੁਰਾਣੀ ਟੀਮ ਸੀ ਇਹਨਾਂ ਦੀ, Harmeet Singh Sandhu ਦੀਆਂ ਕਮਜ਼ੋਰੀਆਂ, ਤਾਕਤਾਂ ਸਾਰਾ ਕੁਝ ਇਹਨਾਂ ਦੇ ਬੰਦੇ ਜਾਣਦੇ ਸੀ।
ਜੀ।
ਪੰਚ ਸਰਪੰਚ ਜਿਹੜੇ ਪੁਰਾਣੇ ਹੁੰਦੇ ਆ, ਠੀਕ ਹੈ ਜੀ, ਜਿਹੜੇ ਇੱਧਰ ਉੱਧਰ ਹੋ ਜਾਂਦੇ ਆ ਗਾਹੇ ਬਗਾਹੇ, ਵਕਤ ਬੇਵਕਤ, ਤਾਂ ਮਤਲਬ ਕਿ ਕਿਸੇ ਬੰਦੇ 'ਚ ਕਾਬਲੀਅਤ ਹੁੰਦੀ ਹੈ ਕਿ ਉਹ ਬੰਦਾ ਰੁੱਸਿਆਂ ਨੂੰ ਮਨਾ ਸਕਦਾ ਹੈ, ਨਾਲ ਤੋਰ ਸਕਦਾ ਹੈ, ਟੱਕਰ ਦੇ ਸਕਦਾ ਹੈ, ਜਾਂ ਜਿਹੜਾ ਤੁਹਾਡਾ ਵਿਰੋਧੀ ਹੁੰਦਾ ਹੈ ਉਹਦੀਆਂ ਕਮਜ਼ੋਰੀਆਂ ਜਾਣਦੇ ਆ ਉਹਦੇ ਤੇ ਹਮਲਾ ਕਰ ਸਕਦਾ।
ਹੂੰ ਹੂੰ
ਕਿਉਂਕਿ ਤੁਸੀਂ ਦੇਖੋ ਨਾ, ਠੀਕ ਹੈ ਸੁਖਬੀਰ ਸਿੰਘ ਬਾਦਲ ਕਰਦੇ ਆ ਪ੍ਰਚਾਰ, ਹਮਲੇ ਵੀ ਕਰਦੇ ਆ, ਪਰ ਜੋ ਬਿਕਰਮ ਮਜੀਠੀਏ ਦਾ ਲਹਿਜ਼ਾ ਹੈ, ਜੋ ਭਾਸ਼ਣ ਕਲਾ ਹੈ, ਉਹ ਜ਼ਿਆਦਾ ਇਫੈਕਟਿਵ ਹੋ ਜਾਂਦੀ ਹੈ।
ਹੂੰ ਹੂੰ ਜੀ, ਜਾਂ ਉਹ ਤਰਕਵਾਦੀ ਜ਼ਿਆਦਾ ਹੁੰਦੇ, ਉਹਨਾਂ ਕੋਲੇ ਚੀਜ਼ਾਂ ਹੁੰਦੀਆਂ, ਸਬੂਤ ਹੁੰਦੇ ਨੇ ਕਈ ਵਾਰੀ।
ਤਰਕ ਵੀ ਹੁੰਦਾ, ਬਿਲਕੁਲ ਤਰਕ ਵੀ ਹੁੰਦਾ, ਸਟੱਡੀ ਵੀ ਹੁੰਦੀ ਆ, ਵਰਕਆਊਟ ਹੁੰਦਾ ਉਹਨਾਂ ਦਾ, ਉਹਨਾਂ ਚੀਜ਼ਾਂ ਤੇ ਪਕੜ ਹੁੰਦੀ ਆ।
ਹੂੰ ਜੀ।
ਬਿਲਕੁਲ ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਚਲੋ ਜ਼ਿਆਦਾ ਫਰਕ ਨਾ ਪੈਂਦਾ, ਥੋੜਾ ਫਰਕ ਜ਼ਰੂਰ ਪੈਂਦਾ, ਫਰਕ ਜ਼ਰੂਰ ਪੈਂਦਾ, ਪੈਂਦਾ ਪੈ ਜਾਂਦਾ ਫਰਕ ਸੋਹਣਿਆ ਵੇ।
ਹੂੰ ਹਾਂ ਜੀ।